ਤਰਵੰਜਾ ਸਾਲ ਦੀ ਉਮਰ ਦੇ ਵਿੱਚ ਬਾਡੀ ਬਿਲਡਿੰਗ ਦੇ ਵਿੱਚ ਦੋ ਵਾਰ ਵਰਲਡ ਚੈਂਪੀਅਨ, ਇੱਕ ਵਾਰ ਏਸ਼ੀਆ ਬ੍ਰੌਂਜ਼ ਮੈਡਲ ਰਹਿ ਚੁੱਕਿਆ। ਪਾਵਰ ਲਿਫਟਿੰਗ ਚੋਂ ਮੈਂ ਸਿਲਵਰ ਮੈਡਲ ਲੈ ਚੁੱਕਿਆ। ਸਾਡੇ ਟਾਈਮ ਦੇ ਵਿੱਚ ਸਵੇਰੇ ਪੰਜ ਵਜੇ ਨੱਕੇ ਛੱਡਦੇ ਹੁੰਦੇ ਸੀਗੇ।
ਖੋਆ ਪਿੰਨੀਆਂ ਜਾਂ ਕੁਛ ਵੀ ਖੁਰਾਕਾਂ ਬਹੁਤ ਖਾਧੀਆਂ, ਜਿੰਮਾਂ ਵੀ ਲੱਗੀਆਂ, ਪਰ ਰਿਜ਼ਲਟ ਨਹੀਂ ਮਿਲਿਆ। ਜਿਹੜਾ ਉਰੇ ਆ ਕੇ ਰਿਜ਼ਲਟ ਮਿਲਿਆ, ਕੋਚਿੰਗ ਸਹੀ ਮਿਲੀ।
ਮੈਂ weight ਘਟਾਇਆ ਜੀ। ਜਦੋਂ ਮੈਂ ਜਿੰਮ ਆਇਆ ਸੀਗਾ, ਬਹੁਤ ਜ਼ਿਆਦਾ ਹੈਵੀ ਸੀਗਾ ਮੈਂ ਅਤੇ ਨਾਈਨਟੀ ਏਟ ਕੇ ਜੀ ਮੇਰਾ weight ਸੀ ਅਤੇ ਮੈਨੂੰ ਲਗਭਗ ਢਾਈ ਮਹੀਨਿਆਂ ਦੇ ਵਿੱਚ ਰਿਜ਼ਲਟ ਮਿਲ ਗਿਆ ਸੀਗਾ ਅਤੇ ਹੁਣ ਮੇਰਾ ਸੈਵਨਟੀ ਨਾਈਨ weight ਆ। ਜਦੋਂ ਜਿੰਮ ਦੇ ਵਿੱਚ ਆ ਗਿਆ ਤਾਂ ਪੰਤਾਲੀ ਮਿੰਟ ਦੇ ਵਿੱਚ ਐਕਸਰਸਾਈਜ਼ ਸਾਰੀ ਕੰਪਲੀਟ ਕਰਕੇ ਉਸ ਤੋਂ ਬਾਅਦ ਆਪਣੀ ਡਾਈਟ ਲੈਣੀ ਜ਼ਰੂਰੀ ਹੈ ਜੀ।
ਕਹਿੰਦੇ ਨੇ ਕਿ ਦੌਰ ਜਿੰਨਾ ਮਰਜ਼ੀ ਆਧੁਨਿਕ ਆ ਜਾਵੇ, ਪਰ ਜੇਕਰ ਲੋਕ ਆਪਣੀਆਂ ਸਿਹਤਾਂ ਦੇ ਵੱਲ ਧਿਆਨ ਨਹੀਂ ਦੇਣਗੇ ਤਾਂ ਉਹ ਹਮੇਸ਼ਾ ਮਾੜੇ ਹੀ ਵੱਜਣਗੇ। ਇਹ ਤਸਵੀਰਾਂ ਲੁਧਿਆਣਾ ਦੇ ਅਵਤਾਰ ਸਿੰਘ ਲੜਤੋ ਦੀਆਂ ਨੇ, ਜਿਹੜੀ ਆਪਣੀ ਫਿਟਨੈਸ ਲਈ ਪੂਰੇ Punjab ਦੇ ਵਿੱਚ ਜਾਣੇ ਜਾਂਦੇ ਨੇ। ਕਾਬਲੇ ਗੌਰ ਹੈ ਕਿ ਛਪੰਜਾ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਅਧੇੜ ਕਹਿਣ ਦੀ ਥਾਂ ਲੋਕ ਗੱਭਰੂ ਜਵਾਨ ਆਖਦੇ ਨੇ। ਤਰਵੰਜਾ ਸਾਲ ਦੀ ਉਮਰ ਦੇ ਵਿੱਚ weight lifting ਅਤੇ ਬਾਡੀ ਬਿਲਡਿੰਗ ਦੇ ਵਿੱਚ ਵਰਲਡ ਚੈਂਪੀਅਨ ਬਣੇ। ਦੋ ਵਾਰ ਉਹ ਵਿਸ਼ਵ ਚੈਂਪੀਅਨ ਦਾ ਖਿਤਾਬ ਜਿੱਤ ਚੁੱਕੇ ਨੇ। ਇਸ ਤੋਂ ਇਲਾਵਾ ਏਸ਼ੀਆ ਦੇ ਵਿੱਚ ਕਾਂਸੀ ਦਾ ਤਗਮਾ ਜਿੱਤ ਚੁੱਕੇ ਨੇ। ਇਸ ਉਮਰ ਦੇ ਵਿੱਚ ਜਿੱਥੇ ਲੋਕ ਅਕਸਰ ਸ਼ੂਗਰ, ਬੀਪੀ ਅਤੇ ਹੋਰ ਬਿਮਾਰੀਆਂ ਦੇ ਵਿੱਚ ਜੂਝਦੇ ਰਹਿੰਦੇ ਨੇ, ਉੱਥੇ ਦੂਸਰੇ ਪਾਸੇ ਅਵਤਾਰ ਸਿੰਘ ਲੋਕਾਂ ਦੇ ਲਈ ਪ੍ਰੇਰਣਾ ਦਾ ਸਰੋਤ ਬਣੇ ਹੋਏ ਨੇ।
ਮੇਰੀ ਉਮਰ ਹੈ ਜੀ ਛਪੰਜਾ ਸਾਲ, ਅਵਤਾਰ ਸਿੰਘ ਲਲਤੋ ਮੇਰਾ ਨਾਂ ਆ ਜੀ। ਮੈਂ ਤਰਵੰਜਾ ਸਾਲ ਦੀ ਉਮਰ ਦੇ ਵਿੱਚ ਬਾਡੀ ਬਿਲਡਿੰਗ ਦੇ ਵਿੱਚ ਦੋ ਵਾਰ ਵਰਲਡ ਚੈਂਪੀਅਨ, ਇੱਕ ਵਾਰ ਏਸ਼ੀਆ ਬ੍ਰੌਂਜ਼ ਮੈਡਲ ਰਹਿ ਚੁੱਕਿਆ। ਪਾਵਰ ਲਿਫਟਿੰਗ ਚੋਂ ਮੈਂ ਸਿਲਵਰ ਮੈਡਲ ਲੈ ਚੁੱਕਿਆ ਅਤੇ ਅੱਜ ਤੱਕ ਵੀ ਮੈਂ ਆਪਣੀ ਫਿਟਨੈਸ ਦੇ ਵੱਲ ਪੂਰਾ ਧਿਆਨ ਦੇ ਰਿਹਾ ਔਰ ਲੋਕਾਂ ਨੂੰ ਵੀ ਆਨਲਾਈਨ ਲਾਈਵ ਟ੍ਰੇਨਿੰਗ ਦੇ ਕੇ ਲੋਕਾਂ ਨੂੰ ਵੀ ਫਿਟ ਰਹਿਣ ਦਾ ਸੁਨੇਹਾ ਦੇ ਰਿਹਾ।
ਸਰ, ਜਿੱਦਾਂ ਅੱਜ ਕੱਲ੍ਹ ਬੜੀ ਦੌੜ ਭੱਜ ਵਾਲੀ ਜ਼ਿੰਦਗੀ ਹੈਗੀ ਹੈ, ਲੋਕਾਂ ਕੋਲ ਟਾਈਮ ਨਹੀਂ ਹੁੰਦਾ, ਸੋ ਕੀ ਲੱਗਦਾ ਕਿ ਲੋਕ ਆਪਣੀ ਫਿਟਨੈਸ ਵੱਲ ਕਿੰਨਾ ਕੁ ਧਿਆਨ ਦਿੰਦੇ ਆ, ਕਿੰਨੇ ਕੁ ਪਰਸੈਂਟ ਲੋਕ ਹੈ ਜਿਹੜਾ ਧਿਆਨ ਦਿੰਦੇ ਆ ਇਸ ਵੱਲ?
ਜ਼ਿੰਦਗੀ ਸੌਰੀ ਪੂਰੇ ਵਰਲਡ ਦੇ ਵਿੱਚ ਪੰਜ ਪਰਸੈਂਟ ਲੋਕ ਨੇ ਜਿਹੜੇ ਆਪਣੀ ਫਿਟਨੈਸ ਵੱਲ ਧਿਆਨ ਦਿੰਦੇ ਨੇ। ਉਹਨਾਂ ਦੇ ਵਿੱਚ ਜਿੰਮ ਲਵਰ ਆ ਗਏ, ਸਪੋਰਟਸ ਗੇਮ ਵਾਲੇ ਆ ਗਏ, ਤੋਂ ਜੋ ਗਰਾਊਂਡ ਜਾਂਦੇ ਆ, ਜੋ ਫਿਟਨੈਸ ਵੱਲ ਧਿਆਨ ਦਿੰਦੇ ਆ। ਅਤੇ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ, ਛਪੰਜਾ ਸਾਲ ਦੀ ਉਮਰ ਦੇ ਵਿੱਚ ਮੈਂ ਉਹਨਾਂ ਪੰਜ ਪਰਸੈਂਟ ਦੇ ਵਿੱਚ ਆਉਣਾ, ਇਹ ਵੀ ਇੱਕ ਬਹੁਤ ਵੱਡੀ ਗੱਲ ਆ। ਅਤੇ ਸਾਨੂੰ ਆਪਣੀ ਫਿਟਨੈਸ ਦਾ ਧਿਆਨ ਦੇਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਦੀ ਡਾਈਟ, ਅੱਜ ਕੱਲ੍ਹ ਦਾ ਮਾਹੌਲ ਇੱਦਾਂ ਦਾ ਆ ਗਿਆ, ਪਹਿਲਾਂ ਵਾਲੀਆਂ ਖੁਰਾਕਾਂ ਨਹੀਂ ਰਹੀਆਂ ਅਤੇ ਹਰ ਇੱਕ ਘਰ ਦੇ ਵਿੱਚੋਂ ਇੱਕ ਦੋ ਇਹੋ ਜਿਹੇ ਮੈਂਬਰ ਨੇ ਜਿਹੜੇ ਦਵਾਈਆਂ ਦੀ ਦੁਕਾਨ 'ਤੇ ਜਾਂਦੇ ਹੀ ਜਾਂਦੇ ਨੇ। ਹਰ ਇੱਕ ਨੂੰ, ਕਿਸੇ ਨੂੰ ਸ਼ੂਗਰ ਹੋ ਗਈ, ਕਿਸੇ ਨੂੰ ਕੋਲੈਸਟਰੋਲ ਵੱਧ ਗਿਆ। ਸੋ ਇਸ ਕਰਕੇ ਸਾਨੂੰ ਆਪਣੀ ਫਿਟਨੈਸ ਜੇ ਅਸੀਂ ਧਿਆਨ ਦੇਵਾਂਗੇ ਤਾਂ ਇਹ ਬਿਮਾਰੀਆਂ ਤੋਂ ਬਚੇ ਰਹਿ ਸਕਦੇ ਹਾਂ।
ਸਰ, ਆਪਣੀ ਜਰਨੀ ਕਦੋਂ ਤੁਹਾਨੂੰ ਇਹ ਫੀਲ ਹੋਇਆ ਕਿ ਹੁਣ ਬਈ ਮੈਨੂੰ ਜਿੰਮ ਜਾਣਾ ਚਾਹੀਦਾ ਹੈ? ਜਿੰਮ ਨਾਲ ਕਦੋਂ ਤੋਂ ਪਿਆਰ ਸ਼ੁਰੂ ਹੋਇਆ, ਕਿੰਨੀ ਕੁ ਮਿਹਨਤ ਰਹੀ, ਕਿੰਨੀ ਕੁ ਖੁਰਾਕ ਰਹੀ, ਉਹਦੇ ਬਾਰੇ?
ਇਹ ਤਾਂ ਬਚਪਨ ਤੋਂ ਹੀ ਆ ਜੀ। ਛੋਟੇ ਹੁੰਦੇ ਹੀ ਮੇਰਾ ਵੱਡਾ ਭਰਾ ਹਾਕੀ ਦਾ ਪਲੇਅਰ ਸੀ, ਘਰ ਦੇ ਵਿੱਚ ਹੀ ਇੱਦਾਂ ਦਾ ਮਾਹੌਲ ਸੀਗਾ। ਪਹਿਲਾਂ ਕਬੱਡੀ ਖੇਡਦੇ ਰਹੇ ਹਾਂ, ਅਠਾਰਾਂ ਉੱਨੀ ਸਾਲ ਦੀ ਉਮਰ ਦੇ ਵਿੱਚ ਕਬੱਡੀ ਖੇਲੀ ਆ ਅਤੇ ਉਸ ਤੋਂ ਬਾਅਦ ਫਿਰ ਕੰਮ ਧੰਦੇ ਪੈ ਗਏ। ਫਿਰ ਅਠੱਤੀ ਸਾਲ ਦੀ ਉਮਰ 'ਚ ਜਿੰਮ ਖੋਲ੍ਹਿਆ। ਜਿੰਮ ਜਦ ਦਾ ਜਿੰਮ ਖੋਲ੍ਹਿਆ ਅਠੱਤੀ ਸਾਲ ਦੀ ਉਮਰ ਦੇ ਵਿੱਚ ਹੀ, ਉਸ ਟਾਈਮ ਦਾ ਹੀ ਮੈਂ ਜਿੰਮ ਲਾ ਰਿਹਾ। ਅੱਜ ਛਪੰਜਾ ਸਾਲ ਹੋ ਗਈ। ਇੱਕ ਮੈਨੂੰ ਐਸਾ ਨਸ਼ਾ ਲੱਗਿਆ ਹੋਇਆ ਅਤੇ ਪਹਿਲਾਂ ਮੈਂ ਦਾਰੂ ਵੀ ਬਹੁਤ ਪੀਤੀ ਆ, ਲੇਕਿਨ ਜੋ ਜਿੰਮ ਦਾ ਨਸ਼ਾ ਉਹਦੇ ਮੂਹਰੇ ਦਾਰੂ ਫਿੱਕੀ ਪੈ ਗਈ। ਅਤੇ ਜਿੰਨਾ ਚਿਰ ਜਿੰਮ ਨਾ ਲਾਵਾਂ ਮੈਨੂੰ ਐ ਹੁੰਦਾ ਕਿ ਮੇਰਾ ਨਸ਼ਾ ਅਧੂਰਾ ਰਹਿ ਗਿਆ। ਸੋ ਇਸ ਕਰਕੇ ਮੈਂ ਡੇਲੀ ਜਿੰਮ ਲਾਉਣਾ, ਆਪਣੇ ਆਪ ਨੂੰ ਜ਼ਿੰਦਗੀ ਜੀਣ ਲਈ ਜਿੰਮ ਲਾਉਣਾ, ਨਾ ਕਿ ਦਿਖਾਵੇ ਲਈ ਜਿੰਮ ਲਾਉਣਾ।
ਹੂੰ ਅੱਛਾ, ਮੈਂ ਗੱਲ ਉਹੀ ਕਰਨ ਲੱਗਿਆ ਸੀ ਵੀ ਜਿੱਦਾਂ ਅੱਜ ਕੱਲ੍ਹ ਮੁੰਡੇ ਜਿਹੜੇ ਨੇ ਉਹ ਬੜੀ ਅੱਜ ਕੱਲ੍ਹ ਜਿੱਦਾਂ ਸਰਦੀਆਂ ਦੇ ਦਿਨ ਹੈ, ਘਿਓ ਖਾਂਦੇ ਨੇ, ਪੰਜੀਰੀਆਂ ਰਲਾਉਂਦੇ ਨੇ, ਪਿੰਨੀਆਂ ਖਾਂਦੇ ਨੇ, ਹੋਰ ਖੋਆ ਘਰ ਦਾ ਕੱਢ ਲੈਂਦੇ ਨੇ। ਸੋ ਉਹ ਕਿੰਨਾ ਕੁ ਜਿਹੜਾ ਅ, ਫਾਇਦੇਮੰਦ ਹੈ ਜਾਂ ਖਤਰਨਾਕ ਹੈ?
ਫਾਇਦੇਮੰਦ ਤਾਂ ਬਹੁਤ ਵਧੀਆ, ਲੇਕਿਨ ਉਹਦੇ ਲਈ ਸਾਨੂੰ ਮਿਹਨਤ ਵੀ ਕਰਨੀ ਜ਼ਰੂਰੀ ਆ। ਉਹ ਸਾਡੀ ਬਹੁਤ ਪੁਰਾਣੀ ਪਰੰਪਰਾ ਚੱਲੀ ਆਉਂਦੀ ਆ, ਜਦੋਂ ਅਸੀਂ ਖੇਤਾਂ 'ਚ ਸਵੇਰੇ ਪੰਜ ਵਜੇ ਆਪਦੇ ਬਲ ਬੌਲਦ 'ਤੇ ਹਲ ਲੈ ਕੇ ਖੇਤਾਂ 'ਚ ਚਲੇ ਜਾਂਦੇ ਸੀ, ਕਹੀ ਨਾਲ ਕੰਮ ਕਰਦੇ ਸੀਗੇ, ਹੱਥੀਂ ਮਿਹਨਤ, ਡੰਗਰ ਪਸ਼ੂ ਸਾਹਮਣੇ, ਹੱਥੀਂ ਪੱਠੇ ਵੱਢਣੇ, ਚੱਕ ਕੇ ਲਿਆਉਣੇ, ਦਿਨੋਂ ਸਾਰਾ ਦਿਨ ਪਸੀਨੇ 'ਚ ਹੀ ਭਿੱਜੇ ਰਹਿੰਦੇ ਸੀ। ਉਸ ਟਾਈਮ ਸਾਨੂੰ ਇਹ ਪਿੰਨੀਆਂ ਦੀ ਵੀ ਲੋੜ ਸੀ, ਸਾਨੂੰ ਦੇਸੀ ਘਿਓ ਦੀ ਵੀ ਲੋੜ ਹੁੰਦੀ ਸੀ, ਔਰ ਉਸ ਟਾਈਮ ਇਹ ਘਿਓ ਵਧੀਆ ਵੀ ਬਹੁਤ ਹੁੰਦਾ ਸੀ ਔਰ ਪਿਓਰ ਹੁੰਦਾ ਸੀਗਾ। ਅੱਜ ਦੀ ਡੇਟ ਦੇ ਵਿੱਚ ਇੱਕ ਤਾਂ ਇਹ ਡਾਈਟ ਖੋਆ ਪਿੰਨੀਆਂ ਨਕਲੀ ਆ ਗਈਆਂ, ਘਿਓ ਵੀ ਨਕਲੀ ਆ, ਦੁੱਧ ਤਾਂ ਸਾਡੀ ਸਰਕਾਰ ਹੀ ਕਹਿੰਦੀ ਆ ਕਿ ਇੱਕ ਪਰਸੈਂਟ, ਮਤਲਬ ਇੱਕ ਹਿੱਸਾ ਸਾਡੇ ਪੈ ਪੈਦਾਵਾਰ ਆ ਇਹਦੀ ਅਤੇ ਤਿੰਨ ਪਰਸੈਂਟ ਜਿਹੜਾ ਹੈਗਾ, ਤਿੰਨ ਹਿੱਸੇ ਉਹ ਡੁਪਲੀਕੇਟ ਆ ਰਿਹਾ। ਅਤੇ ਉਹ ਜਦੋਂ ਗੌਰਮੈਂਟ ਕਹਿ ਰਹੀ ਆ ਅਤੇ ਖੁਰਾਕ ਇੱਦਾਂ ਦੀ ਨਕਲੀ ਆ ਅਤੇ ਉਹ ਸਾਡੇ ਹਾਜ਼ਮ ਵੀ ਨਹੀਂ ਹੁੰਦੀ। ਉੱਪਰੋਂ ਅਸੀਂ ਵਰਕਆਊਟ ਨਹੀਂ ਕਰਦੇ, ਕੋਈ ਮਿਹਨਤ ਨਹੀਂ ਕਰਦੇ। ਘਰ ਦੇ ਵਿੱਚੋਂ ਜੇ ਜਾਣਾ ਵੀ ਆ ਨਾ, ਅਸੀਂ ਦਰਾਂ ਤੱਕ ਵੀ ਨਹੀਂ ਤੁਰ ਕੇ ਆਉਂਦੇ, ਅੰਦਰ ਜਿੱਥੇ ਕਾਰ ਖੜ੍ਹੀ ਆ ਉਹਦੇ 'ਚ ਹੀ ਬਹਿ ਕੇ ਨਿਕਲਦੇ ਆ ਬਾਹਰ। ਮਤਲਬ ਸਾਡੀ ਐਕਟੀਵਿਟੀ ਬਿਲਕੁਲ ਹੀ ਬੰਦ ਹੋ ਚੁੱਕੀ ਆ। ਸੋ ਜੋ ਖੋਆ ਪਿੰਨੀਆਂ ਨੇ ਸਾਡੇ ਲਈ ਜ਼ਹਿਰ ਨੇ।
ਅੱਛਾ ਅਵਤਾਰ ਜੀ, ਜਿਵੇਂ ਤੁਹਾਡੀ ਛਪੰਜਾ ਸਾਲ ਦੀ ਉਮਰ ਹੈਗੀ ਹੈ, ਮਤਲਬ ਚਾਲੀ ਸਾਲ ਤੋਂ ਬਾਅਦ ਹੀ ਅੱਜ ਕੱਲ੍ਹ ਬਲੱਡ ਪ੍ਰੈਸ਼ਰ, ਸ਼ੂਗਰ, ਇਹ ਸਾਰੀ ਦਿੱਕਤਾਂ ਸ਼ੁਰੂ ਹੋਈ ਨੇ। ਤੁਹਾਨੂੰ ਕਦੇ ਇੱਦਾਂ ਦੀ ਦਿੱਕਤ ਹੋਈ ਕਦੇ?
ਨਹੀਂ ਜੀ, ਮੈਂ ਮੇਰੀ ਟੋਟਲ ਫੈਮਿਲੀ ਦਾ ਛੇ ਮਹੀਨੇ ਬਾਅਦ ਟੋਟਲੀ ਬਾਡੀ ਦਾ ਬਲੱਡ ਟੈਸਟ ਹੁੰਦਾ। ਰੱਬ ਦੀ ਕਿਰਪਾ ਨਾਲ ਸਾਡੇ ਘਰ ਦੇ ਕਿਸੇ ਵੀ ਮੈਂਬਰ ਦੇ ਵਿੱਚੋਂ ਕਦੇ ਵੀ ਕੋਈ ਐਦਾਂ ਦੀ ਚੀਜ਼ ਉਹਦੇ 'ਚ ਆਈ ਨਹੀਂ ਕਿ ਮੇਰਾ ਸਿਸਟਮ ਕਦੇ ਕੋਈ ਖਰਾਬ ਹੋਇਆ ਹੋਵੇ। ਪੂਰੀ ਬਾਡੀ ਦੇ ਟੈਸਟ ਓਕੇ ਆਉਂਦੇ ਆ, ਕਿਉਂਕਿ ਅਸੀਂ ਫਿਟਨੈਸ ਵੱਲ ਵੀ ਧਿਆਨ ਦਿੰਦੇ ਹਾਂ, ਘਰ ਦੀ ਡਾਈਟ ਵੀ ਸਾਡੀ ਓਕੇ ਆ।
ਅੱਛਾ, ਹੁਣ ਜਿੱਦਾਂ ਜਿਮ ਤੁਹਾਡਾ ਹੈਗਾ, ਇੱਥੋਂ ਕਿੰਨੇ ਕੁ ਮੁੰਡਿਆਂ ਨੂੰ ਤਿਆਰ ਕਰ ਰਹੇ ਹੋ, ਕਿੰਨਾ ਕੁ ਫਿਟਨੈਸ ਵੱਲ ਧਿਆਨ ਰੱਖਦੇ ਹੋ? ਕਿ ਡੋਲੇ ਛੋਲੇ ਜਾਂ ਚੈਸਟ ਕੱਢਣੀ, ਡੋਲੇ ਕੱਢਣੇ, ਉਹ ਮੇਨ ਮੋਟਿਵ ਹੈ ਜਾਂ ਫਿਟ ਰਹਿਣਾ ਮੋਟਿਵ ਹੈਗਾ ਮੇਨ?
ਨਹੀਂ, ਮੈਂ ਫਿਟਨੈਸ ਵੱਲ ਧਿਆਨ ਦਿੰਦਾ ਜੀ। ਜਿੰਮ ਮੇਰਾ ਬੇਟਾ ਚਲਾਉਂਦਾ, ਮੈਂ ਔਨਲਾਈਨ ਲਾਈਵ ਟ੍ਰੇਨਿੰਗਾਂ ਦਿੰਦਾ ਅਤੇ ਇੱਥੋਂ ਹਜ਼ਾਰਾਂ ਕਿਲੋਮੀਟਰ ਬਾਹਰ ਆਸਟ੍ਰੇਲੀਆ, ਕੈਨੇਡਾ ਵਗੈਰਾ ਮੈਂ ਲਾਈਵ ਟ੍ਰੇਨਿੰਗ ਦੇ ਉੱਤੇ ਹੀ ਇੰਨਾ ਕੁ ਰਿਜ਼ਲਟ ਦੇ ਚੁੱਕੇ ਹਾਂ ਕਿ ਇੱਕ ਮੁੰਡੇ ਦਾ ਅਠੱਤਰ ਕਿੱਲੋ ਵਜ਼ਨ ਸੀ, ਉਹਦਾ ਛੇ ਮਹੀਨਿਆਂ ਬਾਅਦ ਇੱਕ ਸੌ ਪੰਜ ਕਿੱਲੋ ਵਜ਼ਨ, ਨੈਚੁਰਲ ਡਾਈਟ, ਔਰ ਵੈਸ਼ਨੂੰ ਬੰਦਾ, ਕਦੇ ਉਹਨੇ ਆਂਡਾ ਤੱਕ ਨਹੀਂ ਖਾਧਾ। ਔਰ ਨਾ ਮੈਂ ਕਦੇ ਸਟੀਰੋਇਡ ਕਿਸੇ ਨੂੰ ਕਹਿਣਾ, ਅਤੇ ਸਟੀਰੋਇਡ ਦੀ ਲੋੜ ਉਹਨਾਂ ਨੂੰ ਪੈਂਦੀ ਆ ਜਿਨ੍ਹਾਂ ਨੇ ਗੇਮ ਕਰਨੀ ਆ, ਬਾਡੀ ਬਿਲਡਿੰਗ ਕਰਨੀ ਆ। ਮੈਂ ਕਿਸੇ ਨੂੰ ਬਾਡੀ ਬਿਲਡਰ ਜਿੰਮ ਦੇ ਵਿੱਚ ਤਿਆਰ ਨਹੀਂ ਕਰਦਾ।
ਤੇ ਕਿਉਂਕਿ ਬਦਨਾਮ ਬਹੁਤ ਹੋ ਚੁੱਕੀ ਆ ਬਾਡੀ ਬਿਲਡਿੰਗ ਸਟੀਰੋਇਡ ਕਰਕੇ, ਇਸ ਕਰਕੇ ਮੈਂ ਸਟੀਰੋਇਡ ਬਾਡੀ ਬਿਲਡਰ ਤਿਆਰ ਨਹੀਂ ਕਰਦਾ। ਮੈਂ ਸਿਰਫ ਇਹੀ ਕਹਿਣਾ ਕਿ ਆਪਣੀ ਜ਼ਿੰਦਗੀ ਜੀਣ ਲਈ ਜਿੰਮ ਲਾਓ, ਨਾ ਕਿ ਦਿਖਾਵੇ ਲਈ ਲਾਓ।
ਅੱਛਾ ਅਵਤਾਰ ਜੀ, ਅੱਜ ਕੱਲ੍ਹ ਜਿਹੜੀ ਹੈ YouTube, Facebook 'ਤੇ ਬੜੀ ਸਾਰੀ ਵੀਡੀਓਜ਼ ਆਉਂਦੀਆਂ ਨੇ, ਜਿਸ ਵਿੱਚ ਕੋਈ ਨੀਮ ਹਕੀਮ ਹੁੰਦਾ, ਉਹ ਦੱਸਦਾ ਵੀ ਆਹ ਰਲਾ ਕੇ ਖਾ ਲਓ, ਆਹ ਜੜੀ ਬੂਟੀ ਖਾ ਲਓ, ਆਹ ਘਰ ਦਾ ਨੁਸਖਾ ਖਾ ਲਓ, ਆਹ ਖਾ ਲਓ। ਸੋ ਕੀ ਦੇਖਦੇ ਹੋ ਕਿ ਉਹ ਕਿੰਨਾ ਕੁ ਫਾਇਦੇਮੰਦ ਲੱਗਦਾ ਕਿ ਲੋਕੀ ਉਸ ਦੀ ਲਪੇਟ 'ਚ ਆਉਂਦੇ ਨੇ, ਨੁਕਸਾਨ ਕਰ ਪੈਂਦੇ ਨੇ ਸਰੀਰ ਦਾ?
ਬਿਲਕੁਲ ਜੀ, ਮੈਂ ਕਈ ਵਾਰੀ ਸੁਣਦਾ ਹੁੰਦਾ, ਕਈ ਵਾਰੀ ਕਹਿੰਦੇ ਆ ਜੀ ਆਹ ਇੰਨੇ ਬਦਾਮ ਪਾ ਲਓ, ਇੰਨੇ ਮਗਜ਼ ਪਾ ਲਓ, ਇੰਨੀ ਆਹ ਪਾ ਲਓ, ਇਹਨੂੰ ਮਿਕਸੀ ਗ੍ਰਾਈਂਡ ਕਰੋ, ਇਹਨੂੰ ਘੋਟ ਕੇ ਪੀ ਜਾਓ, ਬਹੁਤ ਵਧੀਆ ਚੀਜ਼ ਆ, ਤੁਹਾਨੂੰ ਬਹੁਤ ਤਕੜਾ ਕਰ ਦੂਗੀ, ਗੇਨਿੰਗ ਕਰ ਦੂਗੀ। ਹਰ ਇੱਕ ਦੀ ਬਾਡੀ ਅਲੱਗ-ਅਲੱਗ ਹੁੰਦੀ ਆ। ਜਿਵੇਂ ਆਪਾਂ ਮੰਨ ਲਓ ਗੱਡੀ ਦੀ ਕਾਰ ਦੇ ਵਿੱਚ ਵਧੀਆ ਕੁਆਲਿਟੀ ਦਾ ਮੋਬਿਲ ਪਾ ਲਈਏ, ਜਿੰਨਾ ਚਿਰ ਅਸੀਂ ਕਾਰ ਨੂੰ ਚਲਾਵਾਂਗੇ ਨਹੀਂ, ਸਾਨੂੰ ਉਹਦੀ ਚਿਕਨਾਹਟ ਦਾ ਨਹੀਂ ਪਤਾ ਲੱਗਣਾ, ਉਹਦੀ ਕੁਆਲਿਟੀ ਦਾ ਨਹੀਂ ਪਤਾ ਲੱਗਣਾ ਵੀ ਜੇ ਵਧੀਆ ਤਾਂ ਸਾਡੀ ਗੱਡੀ ਰੈਲੀ ਚੱਲਣ ਲੱਗ ਗਈ। ਇਸੇ ਤਰ੍ਹਾਂ ਹੀ ਸਾਡਾ ਸਰੀਰ ਆ, ਅਸੀਂ ਬਦਾਮ ਜਿੰਨੇ ਮਰਜ਼ੀ ਘੋਟ ਘੋਟ ਪੀ ਲਈਏ, ਜਿੰਨੇ ਮਰਜ਼ੀ ਖੋਏ ਖਾ ਲਈਏ, ਅਤੇ ਉਸ ਤੋਂ ਬਾਅਦ ਸਵੇਰੇ ਸ ਸਾਝਰੇ ਅਸੀਂ ਆ ਠੰਡ ਆ ਗਈ ਆ, ਕੰਬਲ ਦੀ ਬੁੱਕਰ ਮਾਰ ਕੇ ਚਾਹ ਦੇ ਗਲਾਸ ਨਾਲ ਦੋ ਦੋ ਪਿੰਨੀਆਂ ਖੋਏ ਦੀਆਂ ਖਾ ਲੈਂਦੇ ਹਾਂ, ਮਗਰੋਂ ਖੂੰਜੇ ਖਿੱਚ ਖਿੱਚ ਕੇ ਕੰਬਲ ਦੱਬਦੇ ਹਾਂ ਵੀ ਇੱਧਰ ਦੀ ਵੀ ਹਵਾ ਲੱਗਦੀ ਆ, ਠੰਡ ਲੱਗਦੀ ਆ। ਜਿਹੜੇ ਮਰਦ ਹੁੰਦੇ ਆ ਉਹਨਾਂ ਨੂੰ ਤਾਂ ਠੰਡ ਲੱਗਦੀ ਨਹੀਂ। ਸਾਡੇ ਟਾਈਮ ਦੇ ਵਿੱਚ ਸਵੇਰੇ ਪੰਜ ਵਜੇ ਨੱਕੇ ਛੱਡਦੇ ਹੁੰਦੇ ਸੀਗੇ ਅਤੇ ਠੰਡ ਤਾਂ ਹੁੰਦੀ ਨਹੀਂ ਸੀ। ਕਿਉਂ ਨਹੀਂ ਸੀ ਹੁੰਦੀ? ਕਿਉਂਕਿ ਮਿਹਨਤ ਕਰਦੇ ਸੀ। ਅੱਜ ਦੇ ਜਨਰੇਸ਼ਨ ਮਿਹਨਤ ਨਹੀਂ ਕਰਦੀ, ਘਰੋਂ ਕਾਰਾਂ ਦੇ ਵਿੱਚੋਂ ਨਿਕਲਣਾ, ਕਦੇ ਤੁਰਨਾ ਨਹੀਂ, ਨਾ ਕਦੇ ਅਸੀਂ ਹੱਥੀਂ ਕੰਮ ਕਰਨਾ, ਖੇਤੀ ਦਾ ਕੰਮ ਮਸ਼ੀਨੀ ਯੁੱਗ ਆ ਗਿਆ। ਸੋ ਇਸ ਕਰਕੇ ਸਾਡੀ ਜਿਹੜੀ ਡਾਈਟ ਦੀ ਪਰੰਪਰਾ ਉਹੀ ਚੱਲੀ ਆਉਂਦੀ ਆ ਪਿੰਨੀਆਂ ਦੀ। ਸੋ ਮੈਂ ਬੇਨਤੀ ਕਰੂੰਗਾ ਪਿੰਨੀਆਂ ਤੋਂ ਪਰਹੇਜ਼ ਕਰੋ, ਨਹੀਂ ਤਾਂ ਫਿਰ ਸਾਇਲੈਂਟ ਅਟੈਕ ਆ ਜਾਂਦਾ, ਕੋਲੈਸਟਰੋਲ ਵੱਧ ਜਾਂਦੇ ਆ, ਕਹਿੰਦੇ ਜੀ ਮੁੰਡਾ ਹੱਟਾ ਕੱਟਾ ਸੀਗਾ, ਘਰ ਦਾ ਦੇਸੀ ਘਿਓ ਸੀਗਾ, ਦੁੱਧ ਘਰ ਦਾ ਸੀ, ਸੁੱਤਾ ਪਿਆ ਹੀ ਰਹਿ ਗਿਆ। ਮੈਂ ਕਰਾਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਦੇ ਇਹੋ ਜਿਹੀ ਖਬਰ ਆਵੇ ਹੀ ਨਾ, ਪਰ ਮੈਂ ਸਲਾਹ ਦੇਊਂਗਾ ਕਿ ਜੇਕਰ ਤੁਸੀਂ ਖੋਆ ਪਿੰਨੀਆਂ ਖਾਂਦੇ ਹੋ ਤਾਂ ਆਪਣੀ ਬਾਡੀ ਦੇ ਬਲੱਡ ਟੈਸਟ ਕਰਾਓ, ਜੇਕਰ ਤੁਹਾਡੇ ਕੋਲੈਸਟਰੋਲ ਵੱਧਦੇ ਆ ਤਾਂ ਉਸ ਚੀਜ਼ਾਂ 'ਤੇ ਕੰਟਰੋਲ ਰੱਖੋ ਜਾਂ ਮਿਹਨਤ ਕਰੋ।
ਬਹੁਤ ਕੀ ਨਾਮ ਨੇ ਤੇ ਅ, ਕਦੋਂ ਤੋਂ ਜਿਹੜੇ ਜਿੰਮ ਆ ਰਹੇ ਹੋ?
ਮੇਰਾ ਅਰਸ਼ਦੀਪ ਨੇਮ ਹੈ ਜੀ ਅਤੇ ਮੈਨੂੰ ਲਗਭਗ ਦੋ ਮਹੀਨੇ ਹੋ ਗਏ ਜਿੰਮ ਆਉਂਦੇ ਨੂੰ ਅਤੇ ਮੈਨੂੰ ਬਾਰਾਂ ਕੇ ਜੀ ਮੈਂ ਵੇਟ ਗੇਨ ਕੀਤਾ ਜੀ। ਬਹੁਤ ਵਧੀਆ ਰਿਜ਼ਲਟ ਮਿਲਿਆ। ਮੈਂ ਪਹਿਲਾਂ ਖੋਆ ਪਿੰਨੀਆਂ ਜਾਂ ਕੁਛ ਵੀ ਖੁਰਾਕਾਂ ਬਹੁਤ ਖਾਧੀਆਂ, ਜਿੰਮਾਂ ਵੀ ਲੱਗੀਆਂ, ਪਰ ਰਿਜ਼ਲਟ ਨਹੀਂ ਮਿਲਿਆ। ਜਿਹੜਾ ਉਰੇ ਆ ਕੇ ਰਿਜ਼ਲਟ ਮਿਲਿਆ, ਕੋਚਿੰਗ ਸਹੀ ਮਿਲੀ, ਉਹਦੇ ਕਰਕੇ ਫਰਕ ਪਿਆ।
ਕਿਹੜੀ ਡਾਈਟ ਜਿਹੜੀ ਤੁਸੀਂ ਲੈਂਦੇ ਰਹੇ ਹੋ, weight ਵਧਾਇਆ ਤੁਸੀਂ, ਗੇਨ ਕੀਤਾ ਹੈ, ਕਿਹੜੀ ਡਾਈਟ ਖਾਂਦੇ ਸੀ?
ਕੋਈ ਸਪਲੀਮੈਂਟ ਨਹੀਂ ਦੱਸਿਆ ਕੋਚ ਸਾਹਿਬ ਨੇ, ਸਿੰਪਲ ਨੈਚੁਰਲ ਡਾਈਟ, ਘਰ ਦੀ ਖੁਰਾਕ, ਦਲੀਆ, ਆਂਡੇ, ਘਰ ਦੀ ਖੁਰਾਕ ਜਿਹੜੀ ਹੁੰਦੀ ਆ ਉਹੀ ਖਾਧੀ ਹੈ ਜੀ।
ਦੋ ਮਹੀਨੇ 'ਚ ਬਾਰਾਂ ਕਿਲੋ weight, ਹੁਣ ਘਰ ਦੇ ਕਹਿੰਦੇ ਆ ਵੀ ਇਹ ਕਿੱਦਾਂ ਵਧ ਗਿਆ ਰੇਟ, ਕਿਉਂਕਿ ਘਰਦਿਆਂ ਨੂੰ ਬੜੀ ਚਿੰਤਾ ਹੁੰਦੀ ਹੈ ਵੀ ਸਾਡਾ ਗੱਭਰੂ ਮੁੰਡਾ ਤਕੜਾ ਹੋਵੇ।
ਭਾਜੀ ਮੈਂ ਵਿੱਚ ਟੋਕੂੰਗਾ, ਘਰ ਦੇ ਬਾਪੂ ਇਹਦਾ ਤਰਵੰਜਾ ਸਾਲ ਦਾ, ਉਹ ਵੀ ਜਿੰਮ ਆਉਣ ਲੱਗ ਗਿਆ।
ਕਿਆ ਬਾਤ ਹੈ!
ਹਾਂਜੀ, ਹਾਂਜੀ।
ਮੁੰਡੇ ਨੂੰ ਦੇਖ ਕੇ ਉਹਨੂੰ ਵੀ ਜੋਸ਼ ਚੜ੍ਹ ਗਿਆ, ਕਹਿੰਦਾ ਮੈਂ ਵੀ ਜਿੰਮ ਲਾਉਣਾ।
ਘਰਦੇ ਨਹੀਂ ਚਿੰਤਾ ਕਰਦੇ ਕਿਉਂਕਿ ਘਰਦਿਆਂ ਨੂੰ ਪਤਾ ਹੀ ਸਹੀ ਕੋਚਿੰਗ ਮਿਲ ਰਹੀ ਆ, ਤਾਂ ਕਰਕੇ ਘਰਦੇ ਵੀ ਸਾਥ ਦੇ ਰਹੇ ਨੇ ਜੀ ਹੁਣ।
ਮੇਰਾ ਨਾਮ ਕਰਨ ਹੈ ਜੀ। ਮੈਂ ਪਹਿਲੇ ਦਿਨ ਤੋਂ ਜਿੰਮ ਆ ਰਿਹਾ, ਜਦੋਂ ਓਪਨਿੰਗ ਸੀ ਉਦੋਂ ਦਾ ਜਿੰਮ ਆ ਰਿਹਾ ਜੀ।
ਹੂੰ ਕਿੰਨੇ ਸਾਲ ਹੋ ਗਏ ਜਿੰਮ ਆਉਂਦਿਆਂ ਨੂੰ?
ਦੋ ਸਾਲ ਹੋ ਗਏ ਜੀ ਮੈਨੂੰ ਜਿੰਮ ਆਉਂਦੇ ਨੂੰ।
ਅੱਛਾ, ਕਿੰਨਾ weight gain ਕੀਤਾ ਹੈ, ਕਿੰਨਾ ਘਟਾਇਆ, ਉਹਦੇ ਬਾਰੇ ਥੋੜ੍ਹਾ ਦੱਸ ਦਿਓ।
ਮੈਂ weight ਘਟਾਇਆ ਜੀ। ਜਦੋਂ ਮੈਂ ਜਿੰਮ ਆਇਆ ਸੀਗਾ, ਬਹੁਤ ਜ਼ਿਆਦਾ ਹੈਵੀ ਸੀਗਾ ਮੈਂ ਅਤੇ ਨਾਈਨਟੀ ਏਟ ਕੇ ਜੀ ਮੇਰਾ weight ਸੀ ਅਤੇ ਮੈਨੂੰ ਲਗਭਗ ਢਾਈ ਮਹੀਨਿਆਂ ਦੇ ਵਿੱਚ ਰਿਜ਼ਲਟ ਮਿਲ ਗਿਆ ਸੀਗਾ ਅਤੇ ਹੁਣ ਮੇਰਾ ਸੈਵਨਟੀ ਨਾਈਨ weight ਆ ਅਤੇ ਉਦੋਂ ਦਾ ਨਾ ਤਾਂ ਘਟਾਇਆ ਨਾ ਵਧਾਇਆ, ਉੱਥੇ ਹੀ ਮਤਲਬ ਖੜ੍ਹਾ ਕੇ ਰੱਖਿਆ ਹੋਇਆ weight ਮੈਂ।
ਅੱਛਾ, ਕਿੰਨਾ ਟਾਈਮ ਮਿਹਨਤ ਕਰਦੇ ਹੋ ਜਿਮ 'ਚ?
ਜਿੰਮ ਦੇ ਵਿੱਚ ਜੀ, ਜਦੋਂ ਜਿੰਮ ਦੇ ਵਿੱਚ ਆ ਗਿਆ ਤਾਂ ਪੰਤਾਲੀ ਮਿੰਟ ਦੇ ਵਿੱਚ ਐਕਸਰਸਾਈਜ਼ ਸਾਰੀ ਕੰਪਲੀਟ ਕਰਕੇ ਉਸ ਤੋਂ ਬਾਅਦ ਆਪਣੀ ਡਾਈਟ ਲੈਣੀ ਜ਼ਰੂਰੀ ਹੈ ਜੀ।
ਹੂੰ ਅੱਛਾ, ਮਤਲਬ weight ਘਟਾਉਣ ਲਈ ਵੀ ਡਾਈਟ ਲੈਣੀ ਚਾਂ- ਲੈ- ਲੈਣੀ ਪੈਂਦੀ ਹੈ?
Weight ਘਟਾਉਣ ਦੇ ਲਈ ਨੈਚੁਰਲ ਚੀਜ਼ਾਂ ਦੀ ਜੋ ਹੁਣ weight ਦੇ ਲਈ ਜ਼ਰੂਰੀ ਨੇ, ਮੇਨ ਤਾਂ ਐਕਸਰਸਾਈਜ਼ ਹੁੰਦੀ ਹੈ ਜੀ। ਐਕਸਰਸਾਈਜ਼ ਲਾਉਣ ਤੋਂ ਬਾਅਦ ਵੀ ਕ- ਕਿੰਨੀ ਮਾਤਰਾ ਤੁਸੀਂ ਪ੍ਰੋਟੀਨ ਲੈਣਾ ਵਾ, ਕਾਰਬਸ ਤਾਂ ਜਮਾਂ ਹੀ ਬੰਦ ਹੁੰਦੇ ਆ ਜੀ ਇਹ ਚੀਜ਼ ਦੇ ਲਈ। ਇਹ ਚੀਜ਼ਾਂ ਨਾਲ weight ਘਟਾਇਆ ਜੀ, ਕੋਈ ਸਪਲੀਮੈਂਟ ਨਹੀਂ ਲਿੱਤਾ ਅੱਜ ਤੱਕ ਮੈਂ। ਮੇਨ ਐਕਸਰਸਾਈਜ਼ ਲਵਾਈ ਆ ਵੀਰੇ ਨੇ, ਜ਼ਿਆਦਾ ਤੋਂ ਜ਼ਿਆਦਾ ਕਾਰਡੀਓ ਅਤੇ ਉਸ ਤੋਂ ਬਾਅਦ ਘਰੇ ਜਾ ਕੇ ਜੋ ਵੀ ਤੁਸੀਂ ਡਾਈਟ ਲੈਣੀ ਆ,
ਜੋ ਤੁਹਾਡੀ ਬੋਡੀ ਨੂੰ ਸੂਟੇਬਲ ਸੀਗੀ ਉਹੀ ਲਵਾਈ?
ਉਹ ਡਾਈਟ ਲਿੱਤੀ ਆ ਜੀ।
ਹੂੰ ਸੋ ਆ ਇੱਕ ਹੋਰ ਭਾਈ, ਭਾਈ ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਿੱਕੀ ਹੈ ਜੀ।
ਅੱਛਾ, ਕਦੋਂ ਤੋਂ ਜਿਮ ਤੁਸੀਂ ਆਉਂਦੇ ਹੋ?
ਦੋ ਢਾਈ ਸਾਲ ਤੋਂ ਜੀ ਇਹਨਾਂ ਨਾਲ।
ਅੱਛਾ, ਜਿਮ ਤੁਸੀਂ ਆ ਰਹੇ ਹੋ, Punjab ਨੂੰ ਜਿਹੜਾ ਇੱਕ ਤਾਂ ਨਸ਼ੇ ਕਰਕੇ ਬੜਾ ਅ, ਬਦਨਾਮ ਕੀਤਾ ਜਾਂਦਾ ਨੌਜਵਾਨ ਪੀੜ੍ਹੀ ਨੂੰ, ਸੋ ਅ, ਕਿੱਦਾਂ ਦੇਖਦੇ ਹੋ ਵੀ ਤੁਸੀਂ ਜਿਮ ਆਉਂਦੇ ਹੋ, ਸੋ ਕਿਵੇਂ ਦੇਖਦੇ ਹੋ? ਨੌਜਵਾਨ ਪੀੜ੍ਹੀ ਲਈ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿੱਦਾਂ ਫਿਟਨੈਸ ਲਈ ਆਪਣਾ?
ਬਸ ਇਹ ਮੈਸੇਜ ਇਹੀ ਹੈ ਕਿ ਆਪਣਾ ਜਿੰਮ ਆਓ ਅਤੇ ਨਸ਼ਾ ਕਰਦਾ ਕੁਛ ਹੈ ਨਹੀਂ ਰੱਖਿਆ ਜੀ, ਜਿੰਮ ਆਓ, ਵਧੀਆ ਫਿੱਟ ਰਹੋ, ਬਸ ਲਾਈਫ ਵਧੀਆ।
ਹੂੰ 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 ਸੋ ਲੱਗਦਾ ਕਿ ਇੱਕ ਜਿਮ ਅਜਿਹੀ ਚੀਜ਼ ਹੈ ਜਿਹੜਾ ਤੁਹਾਡਾ ਨਸ਼ਾ ਛੁਡਾ ਸਕਦਾ ਹੈ?
ਹਾਂਜੀ ਹਾਂਜੀ, ਜ਼ਰੂਰ।
ਹੂੰ
ਇੱਦਾਂ ਦਾ ਜਿੰਮ ਆਵਾਂਗੇ ਤਾਂ ਆਪਾਂ ਉੱਧਰ ਦਾ ਉੱਧਰ ਧਿਆਨ ਜਾਂਦਾ ਹੀ ਨਹੀਂ ਹੈਗਾ ਜੀ ਉਹੀ ਚੀਜ਼ਾਂ 'ਤੇ।
ਹੂੰ ਫਿਟਨੈਸ ਵੱਲ ਧਿਆਨ।
ਹਾਂਜੀ, ਫਿਟਨੈਸ ਵੱਲ ਜ਼ਿਆਦਾ ਧਿਆਨ ਰਹਿੰਦਾ ਫਿਰ।
ਹੂੰ ਤੁਸੀਂ ਕਿੰਨਾ weight gain ਕੀਤਾ ਹੈ, ਘਟਾਇਆ ਹੈ, ਕੀ ਕੀ ਹੈ?
ਮੈਂ ਵੇਟ ਮੇਰਾ ਜੀ seven K G muscle mass gain ਹੋਇਆ ਜੀ।
ਹੂੰ।
S M Z Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।